ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਧਰਮਕੋਟ ਸਬ ਡਿਵੀਜ਼ਨ ਦੇ ਥਾਣਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਨੂਰਪੁਰ ਹਕੀਮਾ ਦੇ ਵਿੱਚ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ। ਇਹ ਪਿੰਡ ਡਰੱਗ ਸਪੌਟ ਦੇ ਵਿੱਚ ਆਉਂਦਾ ਸਾਡੇ ਔਰ ਇਹਦੇ ਵਿੱਚ ਅਸੀਂ 15 ਟੋਟਲ ਘਰ ਜਿਹੜੇ ਅਸੀਂ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ, ਜਿਨ੍ਹਾਂ ਚੋਂ 6-7 ਘਰ ਸਾਡੇ ਚੈੱਕ ਹੋ ਗਏ ਨੇ। ਔਰ ਅਸੀਂ ਇਸ ਸਾਰੇ ਦੇ ਵਿੱਚ ਜੋ ਵੀ ਸਸਪੈਕਟਡ ਕੋਈ ਸਾਨੂੰ ਬੰਦਾ ਮਿਲੇਗਾ ਜਾਂ ਕੋਈ ਸਸਪੈਕਟਡ ਵਹੀਕਲ ਮਿਲੇਗਾ ਜਾਂ ਕੋਈ ਡਰੱਗ ਜਾਂ ਕਿਸੇ ਡਰੱਗ ਮਨੀ ਦੀ ਰਿਕਵਰੀ ਹੋਏਗੀ, ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤਾ ਜਾਵੇਗਾ ਤੇ ਫਿਲਹਾਲ ਕਾਸੋ ਚੱਲ ਰਿਹਾ। ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਧਰਮਕੋਟ ਸਬ ਡਿਵੀਜ਼ਨ ਦੇ ਥਾਣਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਨੂਰਪੁਰ ਹਕੀਮਾ ਦੇ ਵਿੱਚ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ। ਇਹ ਪਿੰਡ ਡਰੱਗ ਸਪੌਟ ਦੇ ਵਿੱਚ ਆਉਂਦਾ ਸਾਡੇ ਔਰ ਇਹਦੇ ਵਿੱਚ ਅਸੀਂ 15 ਟੋਟਲ ਘਰ ਜਿਹੜੇ ਅਸੀਂ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ, ਜਿਨ੍ਹਾਂ ਚੋਂ 6-7 ਘਰ ਸਾਡੇ ਚੈੱਕ ਹੋ ਗਏ ਨੇ। ਔਰ ਅਸੀਂ ਇਸ ਸਾਰੇ ਦੇ ਵਿੱਚ ਜੋ ਵੀ ਸਸਪੈਕਟਡ ਕੋਈ ਸਾਨੂੰ ਬੰਦਾ ਮਿਲੇਗਾ ਜਾਂ ਕੋਈ ਸਸਪੈਕਟਡ ਵਹੀਕਲ ਮਿਲੇਗਾ ਜਾਂ ਕੋਈ ਡਰੱਗ ਜਾਂ ਕਿਸੇ ਡਰੱਗ ਮਨੀ ਦੀ ਰਿਕਵਰੀ ਹੋਏਗੀ, ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤਾ ਜਾਵੇਗਾ ਤੇ ਫਿਲਹਾਲ ਕਾਸੋ ਚੱਲ ਰਿਹਾ। ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਧਰਮਕੋਟ ਸਬ ਡਿਵੀਜ਼ਨ ਦੇ ਥਾਣਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਨੂਰਪੁਰ ਹਕੀਮਾ ਦੇ ਵਿੱਚ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ। ਇਹ ਪਿੰਡ ਡਰੱਗ ਸਪੌਟ ਦੇ ਵਿੱਚ ਆਉਂਦਾ ਸਾਡੇ ਔਰ ਇਹਦੇ ਵਿੱਚ ਅਸੀਂ 15 ਟੋਟਲ ਘਰ ਜਿਹੜੇ ਅਸੀਂ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ, ਜਿਨ੍ਹਾਂ ਚੋਂ 6-7 ਘਰ ਸਾਡੇ ਚੈੱਕ ਹੋ ਗਏ ਨੇ। ਔਰ ਅਸੀਂ ਇਸ ਸਾਰੇ ਦੇ ਵਿੱਚ ਜੋ ਵੀ ਸਸਪੈਕਟਡ ਕੋਈ ਸਾਨੂੰ ਬੰਦਾ ਮਿਲੇਗਾ ਜਾਂ ਕੋਈ ਸਸਪੈਕਟਡ ਵਹੀਕਲ ਮਿਲੇਗਾ ਜਾਂ ਕੋਈ ਡਰੱਗ ਜਾਂ ਕਿਸੇ ਡਰੱਗ ਮਨੀ ਦੀ ਰਿਕਵਰੀ ਹੋਏਗੀ, ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤਾ ਜਾਵੇਗਾ ਤੇ ਫਿਲਹਾਲ ਕਾਸੋ ਚੱਲ ਰਿਹਾ। ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਧਰਮਕੋਟ ਸਬ ਡਿਵੀਜ਼ਨ ਦੇ ਥਾਣਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਨੂਰਪੁਰ ਹਕੀਮਾ ਦੇ ਵਿੱਚ ਕਾਸੋ ਆਪਰੇਸ਼ਨ ਕਰਾਇਆ ਜਾ ਰਿਹਾ। ਇਹ ਪਿੰਡ ਡਰੱਗ ਸਪੌਟ ਦੇ ਵਿੱਚ ਆਉਂਦਾ ਸਾਡੇ ਔਰ ਇਹਦੇ ਵਿੱਚ ਅਸੀਂ 15 ਟੋਟਲ ਘਰ ਜਿਹੜੇ ਅਸੀਂ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ, ਜਿਨ੍ਹਾਂ ਚੋਂ 6-7 ਘਰ ਸਾਡੇ ਚੈੱਕ ਹੋ ਗਏ ਨੇ ਔਰ ਅਸੀਂ ਇਸ ਸਾਰੇ ਦੇ ਵਿੱਚ ਜੋ ਵੀ ਸਸਪੈਕਟਡ ਕੋਈ ਸਾਨੂੰ ਬੰਦਾ ਮਿਲੇਗਾ ਜਾਂ ਕੋਈ ਸਸਪੈਕਟਡ ਵਹੀਕਲ ਮਿਲੇਗਾ ਜਾਂ ਕੋਈ ਡਰੱਗ ਜਾਂ ਕਿਸੇ ਡਰੱਗ ਮਨੀ ਦੀ ਰਿਕਵਰੀ ਹੋਏਗੀ, ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤਾ ਜਾਵੇਗਾ ਤੇ ਫਿਲਹਾਲ ਕਾਸੋ ਚੱਲ ਰਿਹਾ।